ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਲਾਈਵ। ਪੰਜਾਬ ਦੀ ਜ਼ਿਮਨੀ ਚੋਣਾਂ ਦੇ ਵਿੱਚ ਵੱਡਾ ਫੇਰ ਬਦਲ ਹੋ ਗਿਆ ਹੈ। ਪੰਜਾਬ ਦੀ ਜ਼ਿਮਨੀ ਚੋਣ ਨੇ ਹੈਰਾਨ ਕਰ ਦਿੱਤੇ ਨੇ ਨਤੀਜੇ, ਜੋ Barnala ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੰਗਰੂਰ ਦੇ ਵਿੱਚੋਂ ਹੀ ਵੱਡੀ ਜਿੱਤ ਦਰਜ ਕਰ ਰਹੀ ਹੈ Congress। Congress ਨੇ ਵੱਡੀ ਸੰਨ ਲਾ ਦਿੱਤੀ ਹੈ ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ। Barnala ਵਿਧਾਨ ਸਭਾ ਸੀਟ Congress ਜਿਹੜੀ ਇਹ ਵੱਡੀ ਲੀਡ ਲੈ ਗਈ ਹੈ ਔਰ ਆਮ ਆਦਮੀ ਪਾਰਟੀ ਪਛੜ ਗਈ ਹੈ Barnala ਤੋਂ ਵੀ। Barnala ਦੀ ਸੀਟ ਪੱਕੀ ਸਮਝੀ ਜਾ ਰਹੀ ਸੀ ਆਮ ਆਦਮੀ ਪਾਰਟੀ ਦੀ, ਲੇਕਿਨ ਆਮ ਆਦਮੀ ਪਾਰਟੀ Barnala ਤੋਂ ਬਹੁਤ ਪਿੱਛੇ ਹੋ ਗਈ ਹੈ। ਵੱਡਾ ਨੁਕਸਾਨ ਹੋ ਗਿਆ ਆਮ ਆਦਮੀ ਪਾਰਟੀ ਦਾ Barnala ਦੇ ਵਿੱਚ ਆਪਸੀ ਦੁਫਾੜ ਕਾਰਨ, ਜੋ ਕਿ ਆਮ ਆਦਮੀ ਪਾਰਟੀ ਨੇ ਹਰਿੰਦਰ ਸਿੰਘ ਧਾਲੀਵਾਲ ਨੂੰ ਉਮੀਦਵਾਰ ਬਣਾਇਆ ਸੀ। ਉੱਥੇ ਹੀ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਆਪਣੇ ਵੱਲੋਂ ਆਜ਼ਾਦ ਚੋਣ ਲੜਨ ਦਾ ਐਲਾਨ ਕਰਤਾ ਗੁਰਦੀਪ ਸਿੰਘ ਬਾਠ ਨੇ, ਜੋ ਵੱਡਾ ਨੁਕਸਾਨ ਕਰ ਦਿੱਤਾ ਹੈ Barnala ਦੇ ਵਿੱਚ ਆਮ ਆਦਮੀ ਪਾਰਟੀ ਦਾ। ਗੁਰਦੀਪ ਸਿੰਘ ਬਾਠ ਲਗਭਗ ਦਸ ਹਜ਼ਾਰ ਵੋਟਾਂ ਲੈ ਕੇ, ਜੋ ਕਿ ਉਹਨਾਂ ਨੇ ਬਹੁਤ ਵੱਡਾ ਲੀਡ ਦਵਾ ਦਿੱਤੀ ਹੈ Congress ਨੂੰ। Congress ਦੇ ਕਾਲਾ ਢਿੱਲੋਂ ਜਿਹੜੇ ਇਸ ਟਾਈਮ ਜੋ ਕਿ ਤਿੰਨ ਹਜ਼ਾਰ ਦੀ ਵੋਟ ਦੀ ਲੀਡ ਨਾਲ ਸਭ ਤੋਂ ਅੱਗੇ ਹੋ ਗਏ ਨੇ। ਕਾਲਾ ਢਿੱਲੋਂ Congress ਪਾਰਟੀ ਦੇ ਉਮੀਦਵਾਰ ਨੇ, ਜਿਹੜਾ ਆਮ ਆਦਮੀ ਪਾਰਟੀ ਨੂੰ ਪਛਾੜਦੇ ਜਾ ਰਹੇ ਨੇ। ਹੁਣ ਤਾਂ ਜਿਹੜੀ ਸ਼ਹਿਰੀ ਵੋਟ ਦੀ ਗਿਣਤੀ ਸ਼ੁਰੂ ਹੋ ਗਈ ਹੈ, ਸ਼ਹਿਰੀ ਵੋਟ ਦੇ ਵਿੱਚ Congress ਨੂੰ ਵੱਡੀ ਬੜ੍ਹਤ ਮਿਲਦੀ ਜਾ ਰਹੀ ਹੈ, ਜੋ ਕਿ ਆਮ ਆਦਮੀ ਪਾਰਟੀ ਪਛੜ ਗਈ ਹੈ। Barnala ਤੋਂ ਆਮ ਆਦਮੀ ਪਾਰਟੀ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ ਆਪਸੀ ਫੁੱਟ ਦਾ। ਦੂਸਰੇ ਪਾਸੇ ਬੀਜੇਪੀ ਵੀ ਸ਼ਹਿਰ ਦੇ ਵਿੱਚ ਜਿਹੜਾ ਕਿ ਦੂਸਰੇ ਨੰਬਰ ਤੇ ਆ ਗਈ ਹੈ। ਕੇਵਲ ਢਿੱਲੋਂ ਤੇ Barnala ਦੇ ਵਿੱਚ Congress ਦੇ ਵਿੱਚ ਮੁਕਾਬਲਾ ਆ ਗਿਆ ਹੈ। ਆਮ ਆਦਮੀ ਪਾਰਟੀ ਤੀਸਰੇ ਨੰਬਰ ਤੋਂ ਵੀ ਥੱਲੇ ਚਲੀ ਗਈ, ਜੋ ਕਿ ਬਹੁਤ ਵੱਡਾ ਨੁਕਸਾਨ ਹੋਇਆ ਆਮ ਆਦਮੀ ਪਾਰਟੀ ਦਾ। ਮੀਤ ਹੇਅਰ ਨੇ ਜਿਹੜੇ ਕਿ ਇੱਥੋਂ ਲਗਾਤਾਰ ਦੋ ਵਾਰ ਜਿੱਤ ਦਰਜ ਕੀਤੀ ਸੀ Barnala ਤੋਂ ਔਰ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਬਣੇ ਸੀ, ਔਰ ਉਹਨਾਂ ਨੇ Barnala ਤੋਂ ਆਪਣੇ ਅਸਤੀਫਾ ਦੇ ਕੇ ਲੋਕ ਸਭਾ ਚੋਣ ਲੜੀ, ਸੰਗਰੂਰ ਤੋਂ ਲੋਕ ਸਭਾ ਸੀਟ ਜਿੱਤ ਗਏ, ਲੇਕਿਨ Barnala ਦੀ ਆਮ ਆਦਮੀ ਪਾਰਟੀ ਨੇ ਆਪਣੀ ਸੀਟ ਗਵਾ ਲਈ, ਜੋ Barnala ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਨੁਕਸਾਨ ਹੁੰਦਾ ਜਾ ਰਿਹਾ ਹੈ। Congress ਨੇ ਵੱਡੀ ਲੀਡ ਲੈ ਲਈ ਹੈ।